ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੀ ਵੀਹ ਕਾਨਫਰੰਸ ਵਿੱਚ ਜੰਗ ਕਾਰਨ ਦੁਨੀਆ ਵਿੱਚ ਭੋਜਨ ਦੇ ਸੰਕਟ ਦੀ ਆਖੀ ਗੱਲ, ਕਿਹਾ ਇਸ ਦਾ ਗਰੀਬ ਦੇਸ਼ਾਂ ਤੇ ਹੈ ਸਭ ਤੋਂ ਵੱਧ ਅਸਰ। ਮਹਾਰਾਸ਼ਟਰ ਵਿਧਾਨ ਸਭਾ ਦੀਆਂ ਦੋ ਸੌ ਅਠਾਸੀ ਸੀਟਾਂ ਤੇ ਭਲਕੇ ਹੋਵੇਗੀ VOTING। Bhajpa ਇੱਕ ਸੌ ਉਣੰਜਾ ਤੇ ਅਤੇ ਕਾਂਗਰਸ ਇੱਕ ਸੌ ਇੱਕ ਸੀਟਾਂ ਤੇ ਲੜ ਰਹੀ ਚੋਣ। ਛੇ ਵੱਡੀਆਂ ਪਾਰਟੀਆਂ ਸਮੇਤ ਇੱਕ ਸੌ ਅਠਵੰਜਾ ਪਾਰਟੀਆਂ ਨਿੱਤਰੀਆਂ ਚੋਣ ਮੈਦਾਨ ਵਿੱਚ। ਝਾਰਖੰਡ ਵਿਧਾਨ ਸਭਾ ਦੀਆਂ ਅਠੱਤੀ ਸੀਟਾਂ ਤੇ ਵੀ ਭਲਕੇ ਹੋਵੇਗੀ VOTING। ਮੁੱਖ ਮੰਤਰੀ ਹੇਮੰਤ ਸੋਰੇਨ, ਕਲਪਨਾ ਸੋਰੇਨ, ਬਾਬੂ ਲਾਲ ਮਰਾਂਡੀ ਸਮੇਤ ਪੰਜ ਸੌ ਅਠਾਈ ਉਮੀਦਵਾਰਾਂ ਨੂੰ ਦੂਜੇ ਤੇ ਆਖਰੀ ਪੜਾਅ ਵਿੱਚ ਪੈਣਗੀਆਂ ਵੋਟਾਂ। ਭਲਕੇ ਹੋਵੇਗੀ ਪੰਜਾਬ ਵਿੱਚ ਹੋਟ ਸੀਟ ਗਿੱਦੜਬਾਹਾ ਸਣੇ ਤਿੰਨ ਹੋਰ ਸੀਟਾਂ ਤੇ ਜਿਮਨੀ ਚੋਣਾਂ। ਬਰਨਾਲਾ, ਸ਼੍ਰੀ ਮੁਕਤਸਰ ਸਾਹਿਬ, ਹੁਸ਼ਿਆਰਪੁਰ ਅਤੇ ਗੁਰਦਾਸਪੁਰ ਜ਼ਿਲ੍ਹਿਆਂ ਵਿੱਚ ਛੁੱਟੀ ਦਾ ਹੋਇਆ ਐਲਾਨ। ਇੰਦਰਾ ਗਾਂਧੀ ਦੀ ਇੱਕ ਸੌ ਸੱਤਵੀਂ ਜਯੰਤੀ ਤੇ ਰਾਹੁਲ ਗਾਂਧੀ ਅਤੇ ਮੱਲਿਕਾਰਜੁਨ ਖੜਗੇ ਨੇ ਦਿੱਲੀ ਦੇ ਸ਼ਕਤੀ ਸਥਲ ਤੇ ਭੇਂਟ ਕੀਤੀ ਸ਼ਰਧਾਂਜਲੀ। ਮਹਾਰਾਸ਼ਟਰ ਦੇ ਸਾਬਕਾ ਗ੍ਰਹਿ ਮੰਤਰੀ ਅਨਿਲ ਦੇਸ਼ਮੁਖ ਤੇ ਪੱਥਰਾਂ ਨਾਲ ਕੀਤਾ ਗਿਆ ਹਮਲਾ, ਜ਼ਖਮੀ ਹੋਇਆ ਸਿਰ। ਕਾਂਗਰਸ ਨੇ ਕਿਹਾ ਸੂਬੇ ਵਿੱਚ ਗੁੰਡਾਗਰਦੀ, ਭਾਜਪਾ ਨੇ ਦੱਸਿਆ ਇਸ ਨੂੰ ਚੋਣ ਸਟੰਟ। ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਬਾਈ ਨਵੰਬਰ ਤੱਕ ਕਰ ਰਹੇ ਜੋਧਪੁਰ ਦਾ ਦੌਰਾ, ਹੈਂਡੀਕ੍ਰਾਫਟ ਫੈਕਟਰੀ ਦਾ ਕਰਨਗੇ ਦੌਰਾ, ਕਈ ਪ੍ਰੋਗਰਾਮਾਂ ਵਿੱਚ ਕਰਨਗੇ ਸ਼ਿਰਕਤ। ਸੁਪਰੀਮ ਕੋਰਟ ਅਤੇ ਇਲਾਹਾਬਾਦ ਹਾਈ ਕੋਰਟ ਨੂੰ ਬੰਬ ਨਾਲ ਉਡਾਉਣ ਦੀ ਮਿਲੀ ਧਮਕੀ। ਮਥੁਰਾ ਈਦਗਾਹ ਮਾਮਲੇ ਦੀ ਸੁਣਵਾਈ ਤੋਂ ਪਹਿਲਾਂ ਆਸ਼ੂਤੋਸ਼ ਪਾਂਡੇ ਨੂੰ ਪਾਕਿਸਤਾਨ ਤੋਂ ਮਿਲਿਆ ਸੰਦੇਸ਼, ਕਿਹਾ ਉਡਾ ਦੇਵਾਂਗੇ ਸਾਰੇ ਮੰਦਿਰਾਂ ਨੂੰ। ਡੋਨਲਡ ਟਰੰਪ ਦੇ ਵੱਡੇ ਬੇਟੇ ਨੇ ਕਿਹਾ ਜੋ ਬਿਡੇਨ ਸ਼ੁਰੂ ਕਰਨਾ ਚਾਹੁੰਦਾ ਹੈ ਤੀਸਰਾ ਵਿਸ਼ਵ ਯੁੱਧ, ਕਿਹਾ ਉਹ ਹਾਰ ਤੋਂ ਪਰੇਸ਼ਾਨ ਹੋ ਕੇ ਉਸਨੇ ਅਮਰੀਕੀ ਮਿਜ਼ਾਈਲਾਂ ਨਾਲ ਯੂਕਰੇਨ ਤੇ ਹਮਲਾ ਕਰਨ ਦੀ ਦਿੱਤੀ ਮਨਜ਼ੂਰੀ। ਐਲਨ ਮਸਕ ਦੇ ਰੌਕੇਟ ਨੇ ਇਸਰੋ ਦੇ ਸੈਟੇਲਾਈਟ G S A T N two ਨੂੰ ਕੀਤਾ ਲਾਂਚ। ਸੈਟੇਲਾਈਟ ਕਰੇਗਾ ਸੰਚਾਰ ਦੇ ਬੁਨਿਆਦੀ ਢਾਂਚੇ ਵਿੱਚ ਹੋਰ ਸੁਧਾਰ, ਹਵਾਈ ਯਾਤਰਾ ਦੌਰਾਨ ਇੰਟਰਨੈਟ ਦੀ ਕੀਤੀ ਜਾ ਸਕੇਗੀ ਵਰਤੋਂ। ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਰਜ਼ਿਆਂ ਤੇ ਵਿਆਜ ਦਰਾਂ ਨੂੰ ਘਟਾਉਣ ਦੀ ਹੈ ਲੋੜ। N T P C green energy ਦਾ ਖੁੱਲ੍ਹਿਆ ਆਈ ਪੀ ਓ, ਬਾਈ ਨਵੰਬਰ ਤੱਕ ਪਬਲਿਕ ਇਸ਼ੂ ਲਈ ਬੋਲੀ ਲਗਾਉਣ ਦੇ ਯੋਗ ਹੋਣਗੇ ਨਿਵੇਸ਼ਕ, ਘੱਟੋ ਘੱਟ ਨਿਵੇਸ਼ ਹੋਵੇਗਾ ਚੌਦਾਂ ਹਜ਼ਾਰ ਨੌ ਸੌ ਚਾਰ ਰੁਪਏ। ਸ਼ੇਅਰ ਬਾਜ਼ਾਰ ਵਿੱਚ ਸਵੇਰ ਵੇਲੇ ਵੇਖਿਆ ਗਿਆ ਉਛਾਲ, ਇੱਕ ਹਜ਼ਾਰ ਤੋਂ ਵੱਧ ਅੰਕ ਵਧਿਆ ਸੈਂਸੈਕਸ, ਨਿਫਟੀ ਵੀ ਵਧਿਆ ਢਾਈ ਸੌ ਅੰਕ।
ਡਿਊਟੀ ਦਾ ਸਮਾਂ ਪੂਰਾ ਹੋਣ ਤੇ ਪਾਇਲਟ ਨੇ ਪੈਰਿਸ ਤੋਂ ਦਿੱਲੀ ਜਾਣ ਵਾਲੀ ਏਅਰ ਇੰਡੀਆ ਦੀ ਅੰਤਰਰਾਸ਼ਟਰੀ ਫਲਾਈਟ ਨੂੰ ਜੈਪੁਰ ਵਿੱਚ ਛੱਡਿਆ, ਨੌਂ ਘੰਟੇ ਤੱਕ ਇੱਕ ਸੌ ਅੱਸੀ ਯਾਤਰੀ ਹੋਏ ਪਰੇਸ਼ਾਨ। ਦਿੱਲੀ ਵਿੱਚ ਪੰਜ ਸੌ ਤੋਂ ਪਾਰ A Q I ਪ੍ਰਦੂਸ਼ਣ ਕਾਰਨ ਬਾਈ ਟ੍ਰੇਨਾਂ ਲੇਟ, ਸਕੂਲਾਂ ਅਤੇ D U J N U ਦੇ ਸਾਰੇ ਕਾਲਜਾਂ ਵਿੱਚ ਆਨਲਾਈਨ ਕੀਤੀਆਂ ਗਈਆਂ ਕਲਾਸਾਂ। ਦਿੱਲੀ ਦੇ ਪ੍ਰਦੂਸ਼ਣ ਤੇ ਸੁਪਰੀਮ ਕੋਰਟ ਨੇ ਬਾਰ੍ਹਵੀਂ ਤੱਕ ਸਕੂਲਾਂ ਨੂੰ ਬੰਦ ਕਰਨ ਲਈ ਕਿਹਾ, ਨਾਲ ਹੀ ਅਦਾਲਤ ਤੋਂ ਪੁੱਛੇ ਬਿਨਾਂ ਸਟੇਜ ਚਾਰ ਦੀਆਂ ਪਾਬੰਦੀਆਂ ਨਾ ਹਟਾਉਣ ਦੀ ਆਖੀ ਗੱਲ, ਕਿਹਾ ਭਾਵੇਂ A Q I ਆ ਜਾਵੇ ਸਾਢੇ ਚਾਰ ਸੌ ਤੋਂ ਹੇਠਾਂ। ਆਗਰਾ ਲਖਨਊ ਐਕਸਪ੍ਰੈਸ ਵੇ ਤੇ ਸੰਘਣੀ ਧੁੰਦ ਕਾਰਨ ਵਾਪਰਿਆ ਵੱਡਾ ਹਾਦਸਾ, ਇੱਕ ਇੱਕ ਕਰਕੇ ਟਕਰਾਈਆਂ ਚਾਰ ਗੱਡੀਆਂ, ਹਾਦਸੇ ਵਿੱਚ ਇੱਕ ਕਾਰ ਸਵਾਰ ਜ਼ਖਮੀ, ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ। ਗ੍ਰੇਟਰ ਨੋਇਡਾ ਵਿਖੇ ਧੁੰਦ ਨੇ ਹਾਈਵੇ ਤੇ ਮਚਾਈ ਹਫੜਾ ਤਫੜੀ, ਇੱਕ ਦੂਜੇ ਨਾਲ ਟਕਰਾਏ ਦੋ ਟਰੱਕ ਅਤੇ ਬੱਸ, ਉੱਨੀ ਲੋਕ ਹੋਏ ਜ਼ਖਮੀ। ਹਰਿਦੁਆਰ, ਰੁੜਕੀ ਅਤੇ ਊਧਮ ਸਿੰਘ ਨਗਰ ਵਿੱਚ ਸੰਘਣੀ ਧੁੰਦ ਦਾ ਯੈਲੋ ਅਲਰਟ ਜਾਰੀ, ਦੇਹਰਾਦੂਨ ਵਿੱਚ ਖੁਸ਼ਕ ਰਹੇਗਾ ਮੌਸਮ। ਰਾਜਸਥਾਨ ਵਿੱਚ ਵਧਣ ਲੱਗੀ ਠੰਡ, ਮਾਊਂਟ ਆਬੂ ਤੋਂ ਬਾਅਦ ਸੀਕਰ, ਚੂਰੂ ਵਿੱਚ ਪਾਰਾ ਦਸ ਡਿਗਰੀ ਤੋਂ ਹੇਠਾਂ ਕੀਤਾ ਗਿਆ ਦਰਜ, ਦਿਨ ਵੇਲੇ ਵੀ ਵਧੀ ਠੰਡ। ਇਹ ਸਨ ਦੇਸ਼ ਵਿਦੇਸ਼ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।